ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਸਾਡੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਆਸੀ ਧਿਰਾਂ ਦੇ ਹੱਥੇ ਚੜੀ ਹੋਈ ਹੈ। ਹਾਲ ਹੀ ਦੇ ਵਿੱਚ ਇੱਕ ਵੀਡੀਓ ਸਾਹਮਣੇ ਆਈ ਜੋ ਕਿ ਸਾਰਾਗੜ੍ਹੀ ਨਿਵਾਸ ਤੋਂ ਸ਼ੂਟ ਕੀਤੀ ਗਈ ਹੈ। ਸਾਰਾਗੜ੍ਹੀ ਨਿਵਾਸ ਦੇ ਸਾਹਮਣੇ ਇੱਕ ਵੱਡੀ ਐਲਈਡੀ ਲਗਾਈ ਗਈ ਸੀ, ਜੋ ਲਗਾਈ ਤਾਂ ਇਸ ਮੰਤਵ ਵਾਸਤੇ ਗਈ ਸੀ ਕਿ ਸ਼੍ਰੀ ਹਰਿਮੰਦਰ ਸਾਹਿਬ ਦਾ ਲਾਈਵ ਕੀਰਤਨ ਉੱਥੇ ਪ੍ਰਸਾਰਿਤ ਕੀਤਾ ਜਾਵੇਗਾ, ਪਰ ਉੱਥੇ ਪ੍ਰਚਾਰ ਪ੍ਰਸਾਰ ਹੋ ਰਿਹਾ ਹੈ ਨਰਿੰਦਰ ਮੋਦੀ ਦਾ, ਸਿਆਸੀ ਧਿਰਾਂ ਦਾ। ਤੁਸੀਂ ਵੀ ਵੇਖ ਕੇ ਹੈਰਾਨ ਹੋ ਜਾਵੋਗੇ ਕਿ ਕਿੱਦਾਂ ਸਾਡੀਆਂ ਸਰਮੌਰ ਜਥੇਬੰਦੀਆਂ ਸਿਆਸਤਦਾਨਾਂ ਦੇ ਤਲਵੇ ਚੱਟਣ ਵਾਸਤੇ ਲੱਗੀਆਂ ਹੋਈਆਂ ਨੇ।
ਧੰਨ ਧੰਨ ਗੁਰੂ ਰਾਮਦਾਸ ਦੀ ਨਗਰੀ ਸਾਹਿਬ ਸ਼੍ਰੀ ਅੰਮ੍ਰਿਤਸਰ, ਜਿੱਥੇ ਕਿ ਸਾਰਾਗੜ੍ਹੀ ਨਿਵਾਸ ਦੇ ਸਾਹਮਣੇ ਸਾਰਾਗੜ੍ਹੀ ਨਿਵਾਸ ਦੇ ਸਾਹਮਣੇ ਇਹ ਵੀ ਸਕਰੀਨ ਲੱਗੀ ਸੀ, ਜੋ ਅੱਜ ਕੁਝ ਰਾਜਨੇਤਾਵਾਂ ਦੀ ਚਾਪਲੂਸੀ ਅਤੇ ਕੁਰਸੀ ਦੇ ਲਾਲਚ ਲਈ ਲਾਈਵ ਟੈਲੀਕਾਸਟ ਕੀਰਤਨ ਤਾਂ ਦੂਰ, ਇੱਥੇ ਪੂਰਾ ਦਿਨ ਬੀਐਸਐਨਐਲ ਔਰ ਮੋਦੀ ਦਾ ਪ੍ਰਚਾਰ ਹੀ ਚੱਲਦਾ ਹੈ। ਰੱਬ ਜਾਣੇ ਇਹ ਚਾਪਲੂਸੀ ਔਰ ਕੁਰਸੀ ਦਾ ਲਾਲਚ ਸਾਡੇ ਸਿੱਖਾਂ ਨੂੰ ਕਿੱਥੇ ਲੈ ਕੇ ਜਾਏਗਾ। ਇੱਥੇ ਕਿਉਂ ਪੂਰਾ ਦਿਨ ਲਾਈਵ ਟੈਲੀਕਾਸਟ ਨਹੀਂ ਚੱਲਦਾ, ਜਦਕਿ ਬਣਿਆ ਇਸੇ ਪਰਪਸ ਵਾਸਤੇ? sgpc ਇਸ ਤੇ ਕਿਉਂ ਨਹੀਂ ਧਿਆਨ ਦੇ ਰਹੀ? ਇਹ ਸਵਾਲ ਬੜਾ ਵਿਚਾਰਯੋਗ ਹੈ। ਕਿਰਪਾ ਕਰਕੇ ਇਹ ਮੈਸੇਜ ਅੱਗੇ ਭੇਜੋ ਅਤੇ ਇਸ ਉੱਤੇ ਵਿਚਾਰ ਕੀਤਾ ਜਾਏ ਕਿ ਲਾਈਵ ਟੈਲੀਕਾਸਟ ਦੀ ਸਕਰੀਨ ਜੋ ਲੱਗੀ ਸੀ, ਇਹ ਸਿਰਫ ਬੀਜੇਪੀ ਔਰ ਬੀਐਸਐਨਐਲ ਦੇ ਪ੍ਰਚਾਰ ਲਈ ਕਿਉਂ ਕੰਮ ਆ ਰਹੀ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਰਾਮਦਾਸ ਦੀ ਨਗਰੀ ਸਾਹਿਬ ਸ਼੍ਰੀ ਅੰਮ੍ਰਿਤਸਰ, ਜਿੱਥੇ ਕਿ ਸਾਰਾਗੜ੍ਹੀ ਨਿਵਾਸ ਦੇ ਸਾਹਮਣੇ ਸਾਰਾਗੜ੍ਹੀ ਨਿਵਾਸ ਦੇ ਸਾਹਮਣੇ ਇਹ ਵੀ ਸਕਰੀਨ ਲੱਗੀ ਸੀ, ਜੋ ਅੱਜ ਕੁਝ ਰਾਜਨੇਤਾਵਾਂ ਦੀ ਚਾਪਲੂਸੀ ਅਤੇ ਕੁਰਸੀ ਦੇ ਲਾਲਚ ਲਈ ਲਾਈਵ ਟੈਲੀਕਾਸਟ ਕੀਰਤਨ ਤਾਂ ਦੂਰ, ਇੱਥੇ ਪੂਰਾ ਦਿਨ ਬੀਐਸਐਨਐਲ ਔਰ ਮੋਦੀ ਦਾ ਪ੍ਰਚਾਰ ਹੀ ਚੱਲਦਾ ਹੈ। ਰੱਬ ਜਾਣੇ ਇਹ ਚਾਪਲੂਸੀ ਔਰ ਕੁਰਸੀ ਦਾ ਲਾਲਚ ਸਾਡੇ ਸਿੱਖਾਂ ਨੂੰ ਕਿੱਥੇ ਲੈ ਕੇ ਜਾਏਗਾ। ਇੱਥੇ ਕਿਉਂ ਪੂਰਾ ਦਿਨ ਲਾਈਵ ਟੈਲੀਕਾਸਟ ਨਹੀਂ ਚੱਲਦਾ, ਜਦਕਿ ਬਣਿਆ ਇਸੇ ਪਰਪਸ ਵਾਸਤੇ? sgpc ਇਸ ਤੇ ਕਿਉਂ ਨਹੀਂ ਧਿਆਨ ਦੇ ਰਹੀ? ਇਹ ਸਵਾਲ ਬੜਾ ਵਿਚਾਰਯੋਗ ਹੈ। ਕਿਰਪਾ ਕਰਕੇ ਇਹ ਮੈਸੇਜ ਅੱਗੇ ਭੇਜੋ ਅਤੇ ਇਸ ਉੱਤੇ ਵਿਚਾਰ ਕੀਤਾ ਜਾਏ ਕਿ ਲਾਈਵ ਟੈਲੀਕਾਸਟ ਦੀ ਸਕਰੀਨ ਜੋ ਲੱਗੀ ਸੀ, ਇਹ ਸਿਰਫ ਬੀਜੇਪੀ ਔਰ ਬੀਐਸਐਨਐਲ ਦੇ ਪ੍ਰਚਾਰ ਲਈ ਕਿਉਂ ਕੰਮ ਆ ਰਹੀ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪਿਆਰਿਓ, ਇਸ ਵੇਲੇ ਲੋੜ ਹੈ ਕਿ ਸਾਰੀ ਦੀ ਸਾਰੀ ਸਿੱਖ ਕੌਮ ਇਕਜੁੱਟ ਹੋਵੇ, ਤਾਂ ਜੋ ਅਜਿਹੇ ਮਸੰਦ ਜੋ ਕੌਮ ਦੇ ਵਿੱਚ ਹੈ ਨੇ, ਜੋ ਕੌਮ ਦੀ ਮਰਿਆਦਾ ਨੂੰ ਛਿੱਕੇ ਟੰਗ ਕੇ ਸਿਆਸਤਦਾਨਾਂ ਦੇ ਤਲਵੇ ਚੱਟਣ ਵਾਸਤੇ ਹਮੇਸ਼ਾ ਤਤਪਰ ਰਹਿੰਦੇ ਨੇ, ਉਹਨਾਂ ਨੂੰ ਉਹਨਾਂ ਦੀ ਲੀਡਰਸ਼ਿਪ ਤੋਂ ਬਰਖਾਸਤ ਕੀਤਾ ਜਾਵੇ।
ਤੇ ਇੱਕ ਅਜਿਹੀ ਅਡੋਲ ਲੀਡਰਸ਼ਿਪ ਕਾਬਜ਼ ਕਰਵਾਈ ਜਾਵੇ ਸਾਡੇ ਅਕਾਲ ਤਖਤ ਸਾਹਿਬ ਤੇ, ਜੋ ਸਿਰਫ ਤੇ ਸਿਰਫ ਸਰਬੱਤ ਦੇ ਭਲੇ ਅਤੇ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਮਿੱਥੇ, ਨਾ ਕਿ ਸਿਆਸਤਦਾਨਾਂ ਦੀਆਂ ਜੇਬਾਂ ਭਰਨ ਵਾਸਤੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।